ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਆ ਤੁਹਾਡੇ ਵਾਸਤੇ ਹੈਲਥ ਨਾਲ ਸੰਬੰਧਿਤ। ਅੱਜ ਅਸੀਂ ਬਣਾਵਾਂਗੇ ਆਲੂ ਬੁਖਾਰਾ, ਮਤਲਬ ਪਲਮ ਦਾ ਚਟਨੀ। ਇਹਦੇ ਹੈਲਥ ਬੈਨੀਫਿਟ ਪਲਮ ਦੇ ਤੁਹਾਨੂੰ ਪਿਛਲੀ ਵੀਡੀਓ 'ਚ ਅਸੀਂ ਦੱਸਿਆ, ਜਿਹੜੀ ਲੀਵਰ ਦੇ ਸੰਬੰਧੀ ਬਣਾਈ ਸੀਗੀ। ਇਹਨੂੰ ਤੁਸੀਂ ਚਟਨੀ ਦੇ ਰੂਪ 'ਚ ਵੀ ਬਣਾ ਕੇ ਖਾ ਸਕਦੇ ਹੋ, ਹੋਰ ਜ਼ਿਆਦਾ ਵਧੀਆ ਬੈਨੀਫਿਟ ਮਿਲਣਗੇ। ਉਹ ਜੂਸ ਵੀ ਪੀਓ ਤੇ ਚਟਨੀ ਵੀ ਬਣਾਓ, ਬੱਚੇ ਬਹੁਤ ਪਸੰਦ ਕਰਨਗੇ। ਖੱਟ ਮਿੱਠੀ ਔਰ ਬੜੀ ਸਵਾਦ ਬਣਦੀ ਹੈ ਇਹ। ਤੇ ਇਹਦੇ ਵਾਸਤੇ ਅਸੀਂ ਇਹ ਪਲਮ ਲਏ ਆ ਇਸ ਤਰ੍ਹਾਂ ਦੇ। ਅਸੀਂ ਘੱਟੋ ਘੱਟ ਸੱਤ ਅੱਠ ਪਲਮਾਂ ਦਾ ਜੂਸ ਕੱਢਾਂਗੇ। ਜੂਸ ਕੱਢ ਲਿਆ ਤਾਂ ਗ੍ਰਾਈਂਡ ਕਰ ਲਿਆ ਇਹਨੂੰ। ਜਿਹੜੇ ਅਸੀਂ ਅੱਠ ਪਲਮ ਲਏ ਆ ਤੇ ਇਹਨੂੰ ਅਸੀਂ ਇਹਦਾ ਜੂਸ ਕੱਢ ਲਿਆ, ਗ੍ਰਾਈਂਡਰ ਦੇ ਵਿੱਚ ਪਾ ਕੇ ਗ੍ਰਾਈਂਡ ਕਰ ਲਿਆ। ਤੇ ਥੋੜੀ ਜਿਹੀ ਅਸੀਂ ਇਹਦੇ ਵਿੱਚ ਇਮਲੀ ਦਾ ਪਾਣੀ ਵੀ ਪਾਇਆ ਘੋਲ ਕੇ। ਇਮਲੀ ਦਾ ਪਾਣੀ ਵਿੱਚ ਪਾ ਕੇ ਉਹਦੇ ਨਾਲ ਹੀ ਗ੍ਰਾਈਂਡ ਕਰ ਲਿਆ ਅਸੀਂ। ਤੇ ਆਹ ਅਸੀਂ ਪਿਆਜ਼ ਲਏ ਆ, ਘੱਟੋ ਘੱਟ ਅੱਧਾ ਕਿਲੋ ਪਿਆਜ਼ ਲਏ ਆ। ਇਹਨਾਂ ਨੂੰ ਇਦਾਂ ਮੋਟਾ ਮੋਟਾ ਕੱਟ ਲਿਆ। ਸਾਡੇ ਕੋਲ ਪਿਆਜ਼ ਨੂੰ ਗ੍ਰਾਈਂਡ ਕਰਨ ਲਈ ਗ੍ਰਾਈਂਡਰ ਹੈਗਾ, ਇਸ ਕਰਕੇ ਅਸੀਂ ਮੋਟੇ ਮੋਟੇ ਕੱਟ ਲਏ ਆ। ਤੁਸੀਂ ਇਹਨੂੰ ਜੇ ਨਹੀਂ ਤੁਹਾਡੇ ਕੋਲ ਹੈਗਾ ਆਪਸ਼ਨ, ਤੇ ਤੁਸੀਂ ਆਪਣੇ ਕਿਸੇ ਗ੍ਰਾਈਂਡਰ ਨਾਲ ਪਿਆਜ਼ ਨੂੰ ਬਰੀਕ ਬਰੀਕ ਗ੍ਰਾਈਂਡ ਕਰ ਲੈਣੇ ਆ। ਸਾਨੂੰ ਫਿਰ ਇਹਦੇ ਲਈ ਬਰੀਕ ਚਾਹੀਦੇ ਪਿਆਜ਼। ਪੰਜਾਹ ਐਮ ਐਲ ਦੇ ਕਰੀਬ ਆਪਾਂ ਕੁਕਿੰਗ ਆਇਲ ਲੈ ਲਿਆ। ਤੇਲ ਗਰਮ ਹੋ ਗਿਆ, ਹੁਣ ਇਹ 'ਚ ਜੀਰਾ ਪਾਵਾਂਗੇ। ਹੁਣ ਜਿਹੜੇ ਮੋਟੇ-ਮੋਟੇ ਕਰਕੇ ਆਪਾਂ ਪਿਆਜ਼ ਕੱਟੇ ਸੀ, ਹੁਣ ਪਿਆਜ਼ ਇਸ ਤੇਲ 'ਚ ਪਾਵਾਂਗੇ। ਹੁਣ ਇਹਦੇ ਵਿੱਚ ਆਪਾਂ ਡੇਢ ਚਮਚ ਨਮਕ ਦਾ ਪਾਵਾਂਗੇ। ਦੋਸਤੋ, ਪਿਛਲੀਆਂ ਵੀਡੀਓ 'ਚ ਤੁਹਾਨੂੰ ਆਪਾਂ ਦੱਸਿਆ ਸੀ ਕਿ ਨਮਕ ਜਿਹੜਾ ਪਿਆਜ਼ ਦੇ ਨਾਲ ਹੀ ਪਾ ਲਿਆ ਕਰੋ। ਇਹਦੇ ਨਾਲ ਪਿਆਜ਼ ਬਹੁਤ ਜਲਦੀ ਗਲ ਜਾਂਦੇ ਆ, ਤੁਹਾਡਾ ਟਾਈਮ ਬਚਦਾ ਤੇ ਤੇਲ ਵੀ ਨਹੀਂ ਜ਼ਿਆਦਾ ਪਾਉਣਾ ਪੈਂਦਾ। ਹੁਣ ਇਹਦੇ ਵਿੱਚ ਆਪਾਂ ਹਲਦੀ ਪਾਵਾਂਗੇ ਪੌਣਾ ਚਮਚ।
ਜੀਰਾ ਪਾਊਡਰ ਇੱਕ ਚਮਚ, ਧਨੀਆ ਪਾਊਡਰ ਇੱਕ ਚਮਚ, ਕਾਲੀ ਮਿਰਚ ਪਾਊਡਰ ਅੱਧਾ ਚਮਚ, ਮਿੱਠੀ ਸੌਂਫ ਇੱਕ ਚਮਚ, ਹਰੀ ਮਿਰਚ ਇੱਕ ਚਮਚ। ਬਾਕੀ ਆਪਣੇ ਟੇਸਟ ਮੁਤਾਬਕ ਤੁਸੀਂ ਦੇਖ ਲੈਣਾ, ਵੱਧ ਜਾਂ ਘੱਟ। ਇਹਦੇ ਵਿੱਚ ਆਪਾਂ ਕੋਈ ਟਮਾਟਰ ਵਗੈਰਾ ਯੂਜ਼ ਨਹੀਂ ਕਰਾਂਗੇ। ਹੁਣ ਆਪਾਂ ਗ੍ਰਾਈਂਡਰ ਦੇ ਨਾਲ ਇਹਨੂੰ ਬਿਲਕੁਲ ਪੇਸਟ ਬਣਾ ਲਵਾਂਗੇ ਗ੍ਰਾਈਂਡ ਕਰਕੇ। ਇਸ ਤਰ੍ਹਾਂ ਦੋਸਤੋ ਇਹਨੂੰ ਅਸੀਂ ਤਾਂ ਗ੍ਰਾਈਂਡ ਕਰ ਲਿਆ। ਇਹਦੇ ਵਿੱਚ ਆਪਾਂ ਅਦਰਕ ਔਰ ਲਸਣ ਨਹੀਂ ਪਾਇਆ, ਤੁਸੀਂ ਪਾ ਸਕਦੇ ਹੋ, ਕਿਉਂਕਿ ਅਸੀਂ ਅੱਜ ਜਿਨ੍ਹਾਂ ਲਈ ਰੈਸਪੀ ਬਣਾ ਰਹੇ ਹਾਂ ਉਹ ਅਦਰਕ ਤੇ ਲਸਣ ਖਾਂਦੇ ਨਹੀਂ, ਇਸ ਕਰਕੇ ਅਸੀਂ ਨਹੀਂ ਪਾਇਆ, ਤੁਸੀਂ ਜ਼ਰੂਰ ਪਾ ਸਕਦੇ ਹੋ। ਹੁਣ ਆਪਾਂ ਜਿਹੜਾ ਪਲਮ ਗ੍ਰਾਈਂਡ ਕੀਤਾ ਸੀ ਵਿੱਚ ਇਮਲੀ ਰਲਾ ਕੇ, ਹੁਣ ਉਹਨੂੰ ਇਹਦੇ ਵਿੱਚ ਪਾਵਾਂਗੇ। ਦੋਸਤੋ ਇਹਨੂੰ ਸੰਘਣੀ ਹੋਣ ਤੱਕ ਆਪਾਂ ਰਿੰਨਾਂਗੇ, ਕਿਉਂਕਿ ਉਹ ਵਿੱਚ ਜੂਸ ਪਾਉਣ ਦੇ ਨਾਲ ਪਤਲਾ ਹੋ ਜਾਂਦਾ ਨਾ, ਇਹਨੂੰ ਫਿਰ ਸੰਘਣਾ ਹੋਣ ਤੱਕ ਆਪਾਂ ਰਿੰਨਾਂਗੇ, ਥੋੜ੍ਹਾ ਸੰਘਣਾ ਕਰ ਲੈਣਾ ਇਹਨੂੰ। ਲਓ ਜੀ, ਆਪਣੀ ਰੈਸਪੀ ਹੋ ਗਈ ਹੈ ਤਿਆਰ। ਦੇਖੋ ਇਹਦੀ ਥਿਕਨੈਸ। ਹੁਣ 'ਚ ਧਨੀਆ ਪਾ ਕੇ ਆਪਾਂ ਸਰਵ ਕਰਾਂਗੇ।